ਸਿੰਘ ਡੱਲੇਵਾਲ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਨੇ, ਪਰ ਅੱਜ ਪੂਰੇ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਪੰਜਾਬ ਦੀਆਂ ਸੜਕਾਂ ਦੇ ਉੱਪਰ ਦਿਖਾਈ ਦੇ ਰਿਹਾ। ਗੱਲ ਅਸੀਂ Nabha ਦੀ ਕਰਨ ਜਾ ਰਹੇ ਹਾਂ। Nabha ਦੇ ਬੌੜਾਂ ਗੇਟ ਦੇ ਵਿੱਚ ਕਿਸਾਨਾਂ ਵੱਲੋਂ ਚੱਕਾ ਜਾਮ ਕਰ ਦਿੱਤਾ ਮੋਦੀ ਸਰਕਾਰ ਨੂੰ ਜਗਾਉਣ ਦੇ ਲਈ, ਪਰ ਮੋਦੀ ਸਰਕਾਰ ਕਿਤੇ ਨਾ ਕਿਤੇ ਜਾਗਦੀ ਨਜ਼ਰ ਨਹੀਂ ਆ ਰਹੀ। ਪਰ ਵੱਡਾ ਸੰਘਰਸ਼ ਜਿਹੜਾ ਹੁਣ ਕਿਸਾਨਾਂ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਆ ਜਿਹੜਾ ਵਿੱਢਿਆ ਗਿਆ। Nabha ਤੋਂ ਜ਼ੀ ਮੀਡੀਆ ਲਈ ਹਰਮੀਤ ਸਿੰਘ ਮਾਨ।
ਕਈ ਵਾਰ ਅਸੀਂ ਹਲੂਣਾ ਦਿੱਤਾ, ਜਿਵੇਂ ਸੰਭੂ ਦੇ ਉੱਤੇ ਵੀ ਪਹਿਲਾਂ ਅਸੀਂ ਜਥੇ ਭੇਜਿਆ, ਉਹ ਤੋਂ ਬਾਅਦ ਖਨੌਰੀ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਅੱਜ ਪੈਂਤੀ ਦਿਨ ਤੋਂ ਮਰਨ ਵਰਤ ਤੇ ਬੈਠਾ, ਜਿਹੜਾ ਜਾਣੀ ਸੈਂਟਰ ਸਰਕਾਰ ਦਾ ਭੁਲੇਖਾ ਕਿ ਪੰਜ ਸੱਤ ਸੌ ਕਿਸਾਨ ਨੇ ਜਿਹੜੇ ਸੰਘਰਸ਼ ਲੜਦੇ ਆ, ਅੱਜ ਪੂਰਾ ਪੰਜਾਬ ਆ ਜਿਹੜਾ ਉਹਨਾਂ ਦੇ ਨਾਲ ਖੜਾ। ਪੂਰੇ ਜਿਹੜੇ ਬਾਜ਼ਾਰ ਨੇ ਉਹ ਬੰਦ ਨੇ, ਲੋਕ ਸੜਕਾਂ ਤੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਸ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ, ਜਾਣੀ ਜਿੱਤ ਤੱਕ ਇਹ ਲੜਾਈ ਲੜਨਗੇ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰ ਅੱਜ ਸੜਕਾਂ ਤੇ ਬੈਠੇ ਆ ਬਾਈ।
ਇਸ ਤਰ੍ਹਾਂ ਦਾ ਸਮਰਥਨ ਜਿਹੜਾ Nabha ਹਲਕੇ ਦੇ ਵਿੱਚ ਮਿਲ ਰਿਹਾ, ਤੁਸੀਂ ਬੌੜਾਂ ਗੇਟ ਚੌਂਕ ਨੂੰ ਜਾਮ ਕੀਤਾ।
ਬਿਲਕੁਲ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬਲਾਕ Nabha ਦੇ ਪ੍ਰਧਾਨ ਹਾਂ ਜੀ। ਜੋ ਲੋਕਾਂ ਕੋਲੇ ਲੈ ਕੇ ਅਸੀਂ ਆਪਣੀ ਅਪੀਲ ਗਏ, ਸੋ ਲੋਕਾਂ ਨੇ ਬੜਾ ਸਾਥ ਦਿੱਤਾ, ਚਾਹੇ ਉਹ ਵਪਾਰ ਮੰਡਲ ਹੋਵੇ, ਚਾਹੇ ਕੋਈ ਟਰਾਂਸਪੋਰਟ ਮਹਿਕਮਾ ਹੋਵੇ, ਜਾਂ ਜਿਹੜੇ ਬਾਕੀ ਮੈਂ ਜਥੇਬੰਦੀਆਂ ਵੀ ਨੇ, ਉਹ ਵੀ ਵੱਡੇ ਪੱਧਰ ਤੇ ਇਸ ਜਾਣੀ ਕਾਲ ਦੀ ਸਾਥ ਦੇ ਰਹੇ ਨੇ।
ਬਿਲਕੁਲ ਜੀ ਬਿਲਕੁਲ, ਜਿਹੜੀ ਸਾਡੀ ਦੋਏ ਫੋਰਮਾਂ ਦੀ ਕਾਲ ਸੀ ਪੰਜਾਬ ਬੰਦ ਦੀ, ਅੱਜ ਪੂਰਾ ਸਮਰਥਨ ਮਿਲ ਰਿਹਾ ਸਾਨੂੰ। ਤੁਸੀਂ ਦੇਖ ਰਹੇ ਹੋ ਕਿ ਦੁਕਾਨਾਂ ਸਭ ਬੰਦ ਨੇ, ਟ੍ਰੈਫਿਕ ਸਾਰੀ ਬੰਦ ਹੈ, ਰੇਲਵੇ ਬੱਸਾਂ ਤਕਰੀਬਨ ਸਾਰੀਆਂ ਬੰਦ ਨੇ। ਸਾਰੇ ਪੰਜਾਬ ਵੱਲੋਂ ਸਾਨੂੰ ਪੂਰਾ ਸਾਥ ਦਿੱਤਾ, ਕਿਉਂਕਿ ਸਾਡਾ ਜਿਹੜਾ ਸਬਰ ਹੈ ਬਹੁਤ ਵੱਡਾ ਹੈ। ਅਸੀਂ ਦੇਖੋ ਸਾਢੇ ਦਸ ਮਹੀਨਿਆਂ ਤੋਂ ਮੋਰਚਿਆਂ ਦੇ ਵਿੱਚ ਬੈਠੇ ਹਾਂ, ਬਾਰਡਰਾਂ ਤੇ ਬੈਠੇ ਹਾਂ ਤੇ ਅਸੀਂ ਅੱਕ ਕੇ ਇਹ ਕੰਮ ਕਰ ਰਹੇ ਹਾਂ। ਸਾਨੂੰ ਕੋਈ ਸ਼ੌਂਕ ਨਹੀਂ ਟ੍ਰੈਫਿਕ ਨੂੰ ਜਾਮ ਕਰਨ ਦਾ। ਜਿੰਨੀਆਂ ਵੀ ਕਾਲਾਂ ਪਹਿਲਾਂ ਅਸੀਂ ਬੰਦ ਕੀਤੇ ਨੇ, ਰੇਲਵੇ ਬੰਦ ਕੀਤੇ ਨੇ, ਜਾਂ ਇੱਕ ਮਜਬੂਰੀ ਬਸ ਸਾਨੂੰ ਕਰਨਾ ਪੈ ਰਿਹਾ, ਕਿਉਂਕਿ ਸਰਕਾਰ ਨੌ ਮਹੀਨਿਆਂ ਤੋਂ ਸਾਡੀ ਕੋਈ ਗੱਲ ਨਹੀਂ ਸੁਣ ਰਹੀ। ਅਸੀਂ ਬਾਰਡਰਾਂ ਤੇ ਬੈਠੇ ਹਾਂ। ਸੋ ਅਸੀਂ ਇਹ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਦੇਖੋ, ਰੇਹੜੀਆਂ ਵਾਲੇ ਸਾਡੇ ਨਾਲ ਨੇ, ਰਿਕਸ਼ਿਆਂ ਵਾਲੇ ਸਾਡੇ ਨਾਲ ਨੇ।
ਸੰਭੂ ਤੇ ਅੱਥਰੂ ਗੈਸ ਦੇ ਗੋਲੇ ਸਿੱਟਦੀ ਆ ਸਰਕਾਰ। ਸਰਕਾਰ ਜਿਹੜੀ ਕਹਿੰਦੀ ਸੀ ਕਿ ਤੁਰ ਕੇ ਆ ਜਾਓ, ਸਾਧਨ ਨਾ ਲੈ ਕੇ ਆਵੋ, ਅਸੀਂ ਤੁਰ ਕੇ ਵੀ ਇੱਕ ਸੌ ਇੱਕ ਦਾ ਜਥਾ ਜਿਹੜਾ ਅਸੀਂ ਇੱਕ ਤਰੀਕ ਨੂੰ ਭੇਜਿਆ, ਛੇ ਛੇ ਨੂੰ ਭੇਜਿਆ, ਅੱਠ ਨੂੰ ਭੇਜਿਆ ਤੇ ਇੱਕ ਚੌਦਾਂ ਨੂੰ, ਤਿੰਨ ਜਥੇ ਗਏ ਨੇ। ਉਹਨਾਂ ਤੇ ਵੀ ਬਾਈ ਪਾਣੀ ਦੀਆਂ ਬੁਛਾਰਾਂ, ਅੱਥਰੂ ਗੈਸ ਦੇ ਗੋਲੇ। ਸੋ ਉਹਨਾਂ ਦੀ ਨਿਗਾਹ ਵੀ ਗਈ ਆ ਕੁਛ ਕਿਸਾਨਾਂ ਦੀ, ਜਿਹੜੇ ਸਿੱਧੇ ਚੱਕ ਕੇ ਗੰਦੇ ਬਾਜਰੀ ਦੇ ਨਾਲ ਲੱਦੇ ਗੰਦੇ ਪਾਣੀ ਲੋਕਾਂ ਦੇ ਕਿਸਾਨਾਂ ਦੇ ਉੱਪਰ ਪਾਇਆ ਗਿਆ।
ਪੰਜਾਬ ਬੰਦ ਹੈ, ਕਿਸਾਨ ਧਰਨਿਆਂ ਤੇ ਨੇ। ਕਿਸਾਨਾਂ ਵੱਲੋਂ ਅੱਜ ਤੀਹ ਦਸੰਬਰ ਦੀ ਕਾਲ ਦਿੱਤੀ ਗਈ ਸੀ ਬੰਦ ਦੀ, ਪਰ ਤਸਵੀਰਾਂ ਅਸੀਂ ਤੁਹਾਨੂੰ Nabha ਦੀਆਂ ਦਿਖਾ ਰਹੇ ਹਾਂ। Nabha ਦੇ ਰੋਡਾਂ ਤੇ ਆਵਾਜਾਈ ਤਾਂ ਬਿਲਕੁਲ ਨਹੀਂ ਦਿਖ ਰਹੀ। ਬੱਸ ਅੱਡਿਆਂ ਦੇ ਵਿੱਚ ਬੱਸਾਂ ਖੜੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ। ਰੇਲਵੇ ਸਟੇਸ਼ਨ ਤੇ ਸੁੰਨਸਾਨ ਨਜ਼ਰ ਆ ਰਹੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਅੜੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੱਜ ਸਾਰੀਆਂ ਸੇਵਾਵਾਂ ਨੇ ਜਿਹੜੀਆਂ ਉਹ ਠੱਪ ਕੀਤੀਆਂ ਗਈਆਂ ਨੇ। ਕੁਝ ਸੇਵਾਵਾਂ ਨੇ ਜਿਹੜੀਆਂ ਉਹ ਚਾਲੂ ਰਹਿਣਗੀਆਂ, ਜਿਸ ਤਰ੍ਹਾਂ ਕਿ ਮੈਡੀਕਲ ਦੀਆਂ ਦੁਕਾਨਾਂ, ਹਸਪਤਾਲ ਤੇ ਹੋਰ ਕਈ ਜ਼ਰੂਰੀ ਨੇ, ਜਿਸ ਤਰ੍ਹਾਂ ਕਿ ਵਿਆਹ ਸਮਾਗਮਾਂ ਦੇ ਵਿੱਚ ਜਿਹੜੇ ਲੋਕ ਜਾ ਰਹੇ ਨੇ ਉਹਨਾਂ ਨੂੰ ਕਹਿੰਦੇ ਨਹੀਂ ਰੋਕਿਆ ਜਾਵੇਗਾ। ਪਰ ਸਾਰੇ ਪੰਜਾਬ ਦੀਆਂ ਸੜਕਾਂ ਨੂੰ ਕਿਸਾਨਾਂ ਵੱਲੋਂ ਜਾਮ ਆ ਉਹ ਜਿਹੜਾ ਕਰ ਦਿੱਤਾ ਗਿਆ ਚਾਰ ਵਜੇ ਤੱਕ। ਪਰ ਜਿਹੜਾ ਨਾਭੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹ ਸਾਢੇ ਅੱਠ ਵਜੇ ਦੀਆਂ ਤਸਵੀਰਾਂ ਨੇ, ਕਿਉਂਕਿ ਲੋਕ ਘਰਾਂ ਦੇ ਵਿੱਚ ਨੇ। ਨੌ ਤੋਂ ਦਸ ਵਜੇ ਤੋਂ ਬਾਅਦ, ਦਸ ਵਜੇ ਤੋਂ ਬਾਅਦ ਹੀ ਬਾਜ਼ਾਰਾਂ ਦਾ ਪਤਾ ਲੱਗ ਸਕੇਗਾ ਕਿ ਬਾਜ਼ਾਰ ਖੁੱਲ੍ਹਦੇ ਨੇ ਜਾਂ ਨਹੀਂ। ਇਹ ਤਸਵੀਰਾਂ ਜਿਹੜੀਆਂ Nabha ਦੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਬੱਸਾਂ ਖੜੀਆਂ ਨੇ, ਲੋਕ ਨਹੀਂ ਪਰ ਕਿਤੇ ਨਜ਼ਰ ਆ ਰਹੇ। ਜੀ ਮੀਡੀਆ ਲਈ Nabha ਤੋਂ ਹਰਮੀਤ ਸਿੰਘ ਮਾਨ।
ਬੰਦ ਹੈ ਜੀ, ਫੁੱਲ ਬੰਦ ਹੈ, ਸਾਰੇ ਕਾਰੋਬਾਰ ਠੱਪ ਨੇ ਸਾਡੇ।
ਹੂੰ
ਟੈਕਸੀ ਸਟੈਂਡ ਵੱਲੋਂ ਬੋਲ ਰਹੇ ਹਾਂ, ਨਵਾਂ ਬੱਸ ਸਟੈਂਡ।
ਜੀ, ਬੱਸਾਂ ਦੀ ਆਵਾਜਾਈ ਤਾਂ ਬਿਲਕੁਲ ਨਹੀਂ।
ਬਿਲਕੁਲ ਬੰਦ ਹੈ ਜੀ।
ਆਹ ਟਾਈਮ ਨੂੰ ਕਿੰਨਾ ਕੁ ਰਸ਼ ਹੁੰਦਾ?
ਬਹੁਤ ਰਸ਼ ਹੁੰਦਾ ਜੀ ਇਸ ਟਾਈਮ।
ਹੂੰ ਹੁਣ ਬਿਲਕੁਲ ਨਹੀਂ?
ਬਿਲਕੁਲ ਨਹੀਂ ਜੀ।
ਕੀ ਲੱਗਦਾ ਮਸਲਾ ਹੱਲ ਹੋਊ?
ਤਾਂ ਹੁਣ ਇਹਦੇ ਬਾਰੇ ਤਾਂ ਕੀ ਕਹਿ ਸਕਦੇ ਜੀ, ਵੀ ਹੋਣਾ ਚਾਹੀਦਾ ਜੀ।
ਹੋਣਾ ਚਾਹੀਦਾ।
ਹਾਂਜੀ ਹਾਂਜੀ।
ਉਹਦੇ ਅਸਰ ਤਾਂ ਇਹ ਦੇਖੋ ਜੀ, ਹੁਣ ਆਉਣ ਜਾਣ ਦਾ ਜਿਹੜਾ ਬੰਦ ਕਰਿਆ ਹੋਇਆ, ਇਹ ਸਭ ਆ ਆ ਕੇ ਮੁੜ ਰਹੇ ਨੇ, ਹੁਣ ਪੁੱਛ ਰਹੇ ਨੇ।
ਹੂੰ
ਨਹੀਂ ਇਹ ਟਾਈਮ ਦਾ ਪੂਰਾ ਭਰਿਆ ਹੁੰਦਾ ਜੀ ਬੱਸ ਸਟੈਂਡ, ਪਰ ਹੁਣ ਉਰੇ ਕੋਈ ਨਹੀਂ ਹੈ ਜੀ, ਬੰਦ ਕਰਕੇ ਆ ਆ ਕੇ ਮੁੜੀ ਜਾਂਦੇ ਨੇ।
ਤਕ- ਤਕਰੀਬਨ ਬਾਈ ਜੀ ਐਟ ਏ ਟਾਈਮ ਤਾਂ ਠੀਕ ਚੱਲ ਰਿਹਾ ਮਾਹੌਲ ਅਤੇ ਆਵਾਜਾਈ ਵੀ ਚੱਲ ਰਹੀ ਆ। ਪਤਾ ਨਹੀਂ ਲੋਕਾਂ ਨੂੰ ਜੇ ਇਹ ਆ ਵੀ ਇਹ ਦਿਨ ਚੜ੍ਹੇ ਬੰਦ ਹੋਊਗਾ। ਵੈਸੇ ਇਸ ਟਾਈਮ ਤਾਂ ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ ਲੋਕਾਂ ਨੂੰ ਨਾ ਜੀ।
ਹੂੰ ਕੀ ਬੱਸਾਂ ਬੰਦ ਪਈਆਂ ਨੇ ਸਾਰਾ ਕੁਛ
ਬੱਸਾਂ ਤਕਰੀਬਨ ਥੋੜ੍ਹੀਆਂ ਬੰਦ ਵੀ ਨੇ, ਕੁਛ ਚੱਲ ਵੀ ਰਹੀਆਂ ਨੇ ਜੀ।
ਚੱਲ ਰਹੀਆਂ ਨੇ ਬੱਸਾਂ ਆਪਣੇ ਨਾਭੇ ਅੱਡੇ 'ਚ?
ਹਾਂ, ਕੁਛ ਚੱਲ ਰਹੀਆਂ ਨੇ ਜੀ। ਨਾਭੇ ਅੱਡੇ 'ਚ ਤਕਰੀਬਨ ਜਿਹੜੀਆਂ ਗੱਡੀਆਂ ਆਈਆਂ ਨੇ, ਇਹ ਗੱਡੀਆਂ ਇੱਧਰ ਉੱਧਰ ਜਾਂ ਗ੍ਰਿਡ ਚੌਂਕ ਹੋ ਕੇ ਜਾਂ ਇੱਦਾਂ ਹੋ ਕੇ, ਲੋਕਾਂ ਨੂੰ ਡਰ ਦਾ ਮਾਹੌਲ ਤਾਂ ਹੈ ਵੀ ਬੰਦ ਹੋਇਆ, ਅਤੇ ਗੱਡੀਆਂ ਇੱਧਰ ਉੱਧਰ ਗੱਡੀਆਂ ਲੈ ਕੇ ਜਾ ਕੇ ਕੁਛ ਨਾ ਕੁਛ ਗੱਡੀਆਂ ਲ ਚੱਲੀਆਂ ਨੇ ਜੀ।
ਹੂੰ ਚੱਲੀਏ।
अम्बाला जाना है।
ਅੰਬਾਲਾ ਤੋਂ ट्रेन तो बंद है आज फिर।
तो सर मुश्किल हो गया ना बहुत आज।
हाँ, पता नहीं ਸੀ आपको?
हमारे को पता नहीं था ना सर, मैं राजस्थान से आया ना, नोखा से।
हम्म हम्म
अब पता नहीं था तो अब आगे मुश्किल हो गया जाना।
परेशानी तो आ रही है?
परेशानी तो आ रही है सर, अब बहुत ज़्यादा है परेशानी, अभी क्या करें,
बहुत ज़्यादा। हम्म
अब मुश्किल हो गया ना हमारे को जाना भी।
ਹੁਣ ਨਾ ਬੱਸ ਚੱਲਣੀ ਹੈ ਨਾ ਕੋਈ ਟ੍ਰੇਨ ਹੈ ਚਾਰ ਵਜੇ ਤੱਕ।
अब देखते हैं क्या करते, शाम तक रहना पड़ेगा यहीं, और क्या करें।